ਹੁਣ ਕਲਗੀਧਰ ਪਾਤਸ਼ਾਹ ਵੀ ਚਿੱਠੀ ਲਿਖਦੇ ਆ ਪੀਰ ਬੁੱਧੂ ਸ਼ਾਹ ਨੂੰ। ਪੀਰ ਬੁੱਧੂ ਸ਼ਾਹ, ਤੂੰ ਸਾਡਾ ਸੇਵਕ ਵੀ ਹੈ, ਤੂੰ ਸਾਡਾ ਮਿੱਤਰ ਵੀ ਹੈ, ਅਸੀਂ ਤੈਨੂੰ ਮਿੱਤਰ ਮੰਨਦੇ ਆ। ਜਿਹੜਾ ਗੁਰੂ ਨਾਨਕ ਦਾ ਘਰ ਹੈ, ਇਹ ਚਿੱਠੀਆਂ ਨਹੀਂ ਪਾਉਂਦਾ, ਇਹ ਮਦਦਾਂ ਨਹੀਂ ਮੰਗਦਾ, ਸਗੋਂ ਮਦਦਾਂ ਕਰਦਾ। ਪੀਰ ਬੁੱਧੂ ਸ਼ਾਹ, ਉਹ ਕੱਲ ਨੂੰ ਤੂੰ ਐ ਨਾ ਕਹੀਂ ਬਈ ਪਾਤਸ਼ਾਹ ਮੈਨੂੰ ਦੱਸਿਆ ਨਹੀਂ, ਆ ਤੇਰਾ ਪੰਜ ਸੌ ਪਠਾਨ ਗੁਰੂ ਨਾਨਕ ਦੀ ਗੱਦੀ ਨਾਲ ਬੇਈਮਾਨਾ ਕਰ ਗਏ, ਗਦਾਰ ਬਣ ਕੇ ਚਲੇ ਗਏ। ਉਹ ਜੇ ਅਸੀਂ ਨਾ ਰੱਖਦੇ ਇਹਨਾਂ ਨੂੰ ਚੰਗਾ ਸੀ, ਹੁਣ ਇਹ ਸਾਡੇ ਬੈਰੀਆਂ ਦੀ ਫੌਜ ਵਿੱਚ ਜਾ ਵੜੇ। ਹੁਣ ਕਲਗੀਧਰ ਪਾਤਸ਼ਾਹ, ਉਮਰ ਹੈ ਉੱਨੀ ਸਾਲ ਦੀ, ਬਈ ਪੀਰ ਬੁੱਧੂ ਸ਼ਾਹ ਆਪਣੇ ਮਿੱਤਰ ਨੂੰ ਚਿੱਠੀ ਲਿਖਦੇ ਆ, ਕਹਿੰਦੇ ਆ ਗੁਰੂ ਨਾਨਕ ਦਾ ਦਰਬਾਰ ਮਦਦ ਮੰਗਦਾ ਨਹੀਂ। ਜਿਵੇਂ ਚਿੱਠੀ ਲਿਖਦੇ ਆ, ਉਹ ਸਮੇਂ ਦੀ ਕਵਿਤਾ ਸਾਥੀ ਹੈ। ਕਿਉਂ ਕਹਿੰਦੇ ਆ ਬਾਈ?
ਹੋ ਚਿੱਠੀ ਲਿਖਦੇ ਸੰਢੌਰੇ ਵਾਲੇ ਪੀਰ ਨੂੰ, ਗੁਰੂ ਬਾਜਾਂ ਵਾਲੇ ਦਸਵੇਂ ਅਵਤਾਰ। ਖੈਰ ਖੁਸ਼ੀ ਤਾਂ ਗੁਰੂ ਤੋਂ ਤੇਰੀ ਲੋੜ ਦੇ, ਹੁਣ ਅੱਗੇ ਵਾਲਾ ਸੁਣ ਸਮਾਚਾਰ। ਖੈਰ ਖੁਸ਼ੀ ਤਾਂ ਗੁਰੂ ਤੋਂ ਤੇਰੀ ਲੋੜ ਦੇ, ਹੁਣ ਅੱਗੇ ਵਾਲਾ ਸੁਣ ਸਮਾਚਾਰ। ਲਾਉਣੀ ਸੌਖੀ ਤੇ ਨਿਭਾਉਣੀ ਔਖੀ ਬੇਲੀਆ, ਲਾਉਣੀ ਸੌਖੀ ਤੇ ਸੌਖੀ ਤੇ ਨਿਭਾਉਣੀ ਔਖੀ ਬੇਲੀਆ, ਮਸ਼ਹੂਰ ਇਹ ਗੱਲ ਸੰਸਾਰ। ਸਾਨੂੰ ਰੂਪ ਤੇ ਖੁਦਾ ਦਾ ਮੰਨਿਆ, ਅਸੀਂ ਮੰਨਿਆ ਅੱਲਾ ਦਾ ਤੈਨੂੰ ਯਾਰ। ਸਾਨੂੰ ਰੂਪ ਤੇ ਖੁਦਾ ਦਾ ਮੰਨਿਆ, ਅਸੀਂ ਮੰਨਿਆ ਅੱਲਾ ਦਾ ਤੈਨੂੰ ਯਾਰ। ਉੱਠਦੇ ਵਾਲੇ ਦਿਲ ਠੱਠ ਮਾਰਦਾ ਬਈ, ਉੱਠਦੇ ਵਾਲੇ ਵਾਲੇ ਕਹਿੰਦੇ ਦਿਲ ਠੱਠ ਮਾਰਦਾ, ਤੇਰੇ ਨਾਲ ਸਾਡਾ ਜਿਗਰੀ ਪਿਆਰ। ਐਵੇਂ ਪਾਉਂਦਾ ਨੀ ਕਿਸੇ ਨੂੰ ਚਿੱਠੀਆਂ ਗੁਰੂ ਨਾਨਕ ਦਾ ਦਰਬਾਰ। ਐਵੇਂ ਪਾਉਂਦਾ ਨੀ ਕਿਸੇ ਨੂੰ ਚਿੱਠੀਆਂ ਗੁਰੂ ਨਾਨਕ ਦਾ ਦਰਬਾਰ।
ਉਹ ਚਾਹੁੰਦੇ ਮਿੱਟੀ 'ਚ ਮਿਲਾਉਣਾ ਪਾਉਂਦਾ ਸਾਹਿਬ ਨੂੰ, ਉਹ ਚਾਹੁੰਦੇ ਮਿੱਟੀ 'ਚ ਮਿੱਟੀ 'ਚ ਮਿਲਾਉਣਾ ਪਾਉਂਦਾ ਸਾਹਿਬ ਨੂੰ, ਆਗੇ ਕਰਕੇ ਚੜਾਈ ਬਾਈ ਧਾਰਾ। ਉਹ ਤਾਂ ਬੈਰੀਆਂ ਦੀ ਫੌਜ ਵਿੱਚ ਜਾ ਰਲੇ, ਸਾਡੀ ਸੈਨਾ ਵਿੱਚ ਮੱਚੀ ਹਾਹਾਕਾਰ। ਉਹ ਤਾਂ ਬੈਰੀਆਂ ਦੀ ਫੌਜਾਂ ਵਿੱਚ ਜਾ ਰਲੇ, ਸਾਡੀ ਸੈਨਾ ਵਿੱਚ ਮੱਚੀ ਹਾਹਾਕਾਰ।
ਤੇਰਾ ਪੰਜ ਸੌ ਪਠਾਨ ਧੋਖਾ ਦੇ ਗਿਆ ਪੁੱਤੂ, ਤੇਰਾ ਪੰਜ ਸੌ ਪੰਜ ਸੌ ਪਠਾਨ ਧੋਖਾ ਦੇ ਗਿਆ, ਉਹ ਤਾਂ ਰਣਾਂ ਵਿੱਚ
ਚੋਂ ਭੱਜ ਗਏ ਗਦਾਰ। ਕੀਤਾ ਨਾਮ ਬਦਨਾਮ ਬੁੱਧੂ ਸ਼ਾਹ ਦਾ, ਜਿਹੜਾ ਯੋਧਿਆਂ ਦਾ ਸਿਪੇ ਸਲਾਹਰ। ਕੀਤਾ ਨਾਮ ਬਦਨਾਮ ਬੁੱਧੂ ਸ਼ਾਹ ਦਾ, ਉਹ ਜਿਹੜਾ ਯੋਧਿਆਂ ਦਾ ਸਿਪੇ ਸੀ ਸਲਾਹਰ।
ਹੋ ਗਏ ਹੌਸਲੇ ਬੁਲੰਦ ਬਾਈ ਧਾਰ ਦੇ ਬੁੱਧੂ, ਹੋ ਗਏ ਹੌਸਲੇ, ਹਾਂ ਹੌਸਲੇ ਬੁਲੰਦ ਬਾਈ ਧਾਰ ਦੇ, ਪੁੱਜੇ ਸਿਖਰਾਂ ਤੇ ਉਹਨਾਂ ਦਾ ਹੰਕਾਰ। ਤੇਰੀ ਰੱਖੀ ਸੀ ਅਮਾਨਤ ਸਾਂਭ ਕੇ, ਆਵਾ ਦਿੱਤਾ ਹੁਣ ਫਰਜ਼ ਉਤਾਰ। ਤੇਰੀ ਰੱਖੀ ਸੀ ਅਮਾਨਤ ਮੈਂ ਸਾਂਭ ਕੇ, ਆਲਾ ਦਿੱਤਾ ਅਸੀਂ ਫਰਜ਼ ਉਤਾਰਾ।
ਦਾਨੀ ਸੂਰਮੇ ਭਗਤ ਜਿਹੜੀ ਜੱਗ ਦੀ ਬਈ, ਦਾਨੀ ਸੂਰਮੇ ਸੂਰਮੇ ਭਗਤ ਜਿਹੜੀ ਜੱਗ ਦੇ, ਧੋਖਾ ਦਿੰਦੇ ਨੀ ਵੰਡੀ ਦੇ ਯਾਰ। ਸਿਰਾਂ ਧੜਾਂ ਦੀਆਂ ਲਾ ਕੇ ਬੋਲ ਪਾਲਦੇ, ਪਾਸਾ ਵੱਟਦੇ ਨੀ ਕਦੇ ਦਿਲਦਾਰ। ਸਿਰਾਂ ਧੜਾਂ ਦੀਆਂ ਲਾ ਕੇ ਬੋਲ ਪਾਲਦੇ, ਉਹ ਪਾਸਾ ਵੱਟਦੇ ਨੀ ਕਦੇ ਦਿਲਦਾਰ।
ਓਏ ਉੱਥੇ ਧਾਂਦਰੇ ਨੇ ਤੋੜ ਦਿੱਤਾ ਡਾਕੀਆ, ਉੱਥੇ ਧਾਂਦਰੇ, ਹਾਂ ਧਾਂਦਰੇ ਨੇ ਤੋੜ ਦਿੱਤਾ ਡਾਕੀਆ, ਜਿਹੜਾ ਚੱਲਿਆ ਸੀ ਤੇਜ਼ ਰਫ਼ਤਾਰ। ਅੱਗੇ ਮਰਜ਼ੀ ਬਰਾੜਾ ਤੇਰੀ ਸੋਚ ਲੈ, ਅਸੀਂ ਕਰਾਂਗੇ ਥੋੜਾ ਜਿਹਾ ਇੰਤਜ਼ਾਰ। ਅੱਗੇ ਮਰਜ਼ੀ ਬਰਾੜਾ ਤੇਰੀ ਸੋਚ ਲੈ, ਅਸੀਂ ਕਰਾਂਗੇ ਥੋੜਾ ਜਿਹਾ ਇੰਤਜ਼ਾਰ।